ਜਿਹੜਾ ਹੈ ਸ਼ਬਦ ਗੁਰੂ ਸੁਰਤ ਧੁਨ ਚੇਲਾ, ਧਿਆਨ ਨੂੰ ਇਕਾਗਰ ਕਰਕੇ ਸ਼ਬਦ ਨੂੰ ਸੁਣਨਾ, ਇਹ ਸ਼ਬਦ ਸੁਰਤ ਦਾ ਅਭਿਆਸ ਸਾਡੇ ਵਿੱਚ ਇਹ ਪੈਦਾ ਕਰਦਾ ਹੈ। ਸਾਰੇ ਦੋ ਮਿੰਟਾਂ ਵਾਸਤੇ ਜੁੜੋ ਔਰ ਇਹ ਅਭਿਆਸ ਇੱਥੇ ਕਰਨਾ। ਤੁਸੀਂ ਨਾ ਮੇਰੇ ਵੱਲੋਂ ਵੇਖਣਾ, ਨਾ ਹੋਰ ਕਿਸੇ ਵੱਲੋਂ, ਤੁਸੀਂ ਆਪਣੀ ਆਵਾਜ਼ ਨੂੰ ਅੰਦਰ ਸੁਣਨਾ ਜਦੋਂ ਬੋਲਣਾ, ਆਪਣੀ ਆਵਾਜ਼ ਨੂੰ ਉਹਦੇ ਵਿੱਚੋਂ ਲੱਭਣਾ ਤੁਸੀਂ। ਉੱਥੇ ਥੋੜਾ ਜਿਹਾ ਹੋਏਗਾ ਤੇ ਔਖਾ ਹੀ, ਬਾਹਰੋਂ ਸੁਣਨਾ ਸੌਖਾ ਹੈ। ਇਸ ਕਰਕੇ ਮਹਾਰਾਜ ਨੇ ਕੀਰਤਨ ਦੇ ਦਿੱਤਾ, ਬਾਹਰੋਂ ਸਾਜ਼ ਦੇ ਦਿੱਤੇ ਵੀ ਜਦੋਂ ਮਨ ਡਿਸਟਰਬ ਹੁੰਦਾ ਸਾਜ਼ਾਂ ਵਿੱਚ ਫਸ ਜਾਏਗਾ, ਕੀਰਤਨ ਤਾਂ ਦਿੱਤਾ ਸੀ। ਪਰ ਜਾਣਾ ਤੁਸੀਂ ਤੁਹਾਡਾ ਪਰਸਨਲੀ ਹੈ, ਇੱਕ ਪੰਥਕ ਹੈ, ਇੱਕ ਪਰਸਨਲੀ ਤੁਹਾਡਾ ਨਿੱਜੀ ਹੈ। ਸਿਮਰਨ ਦਾ ਸੰਬੰਧ ਸਾਡੇ ਆਪਣੇ ਆਪ ਨਾਲੇ, ਬਾਹਰ ਨਹੀਂ ਕਿਤੇ। ਬਾਹਰੋਂ ਅਸੀਂ ਸਪੋਰਟ ਲੈਣੀ ਹੈ, ਉਹਨਾਂ ਦੇ ਕੋਲ ਬਵਾਂਗੇ ਜਿਹੜੇ ਸਿਮਰਨ ਕਰਦੇ, ਮਨ ਜਲਦੀ ਜੁੜ ਜਾਏ, ਤਾਂ ਸੰਗਤ ਦਿੱਤੀ ਹੈ। ਇਸ ਕਰਕੇ ਸਾਰੇ ਅੰਦਰ ਜੁੜੀਏ ਆਪਣੀ ਆਵਾਜ਼ ਵਿੱਚ ਤੇ ਪਹਿਲਾਂ ਅਰਦਾਸ ਕਰੀਏ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਆਪ ਤੁਸੀਂ ਸਿਰ ਤੇ ਹੱਥ ਰੱਖੋ, ਆਪ ਸਿਮਰਨ ਕਰਾਓ, ਆਵਾਜ਼ ਨੂੰ ਸੁਣਨਾ ਹੈ ਔਰ ਲੰਬਾ ਕਰਕੇ ਬੋਲਣਾ ਹੈ। ਵਾਹਿਗੁਰੂ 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 ਵਾਹਿਗੁਰੂ। ਹੁਣ ਅਗਲੇ ਸਟੈਪ ਵਿੱਚ ਆਵਾਜ਼ ਨੂੰ ਸਲੋ ਕਰਨਾ, ਸਲੋ ਕਰਦੇ ਜਾਣਾ, ਹੌਲੀ ਕਰਦੇ ਜਾਣਾ, ਹੌਲੀ। ਜਿਉਂ-ਜਿਉਂ ਆਵਾਜ਼ ਹੌਲੀ ਕਰਾਂਗੇ ਤਿਉਂ-ਤਿਉਂ ਅੰਦਰ ਚਲੇ ਜਾਵਾਂਗੇ ਅਸੀਂ, ਜਿੱਥੋਂ ਆਵਾਜ਼ ਉੱਠ ਰਹੀ ਹੈ, ਪੈਦਾ ਹੋ ਰਹੀ ਹੈ। ਇਸ ਲਈ ਇਹਨੂੰ ਪਹਿਲਾਂ ਉੱਚੀ, ਫਿਰ ਜਿਵੇਂ ਆਪਾਂ ਰਿਮੋਟ ਦਾ ਆਵਾਜ਼ ਘਟਾਉਂਦੇ ਹਾਂ, ਥੱਲੇ ਨੂੰ ਆ ਰਹੀ, ਤੇ ਸਹਿਜੇ ਸਹਿਜੇ ਸਾਇਲੈਂਟ ਬਿਲਕੁਲ ਆਪਣੇ ਅੰਦਰ ਹੀ ਸੁਣਨਾ। ਦਾਸ ਜਿਵੇਂ ਬੋਲੇਗਾ ਉਸੇ ਤਰਜ਼ ਤੇ ਆਪ ਨੇ ਪਿੱਛੇ ਬੋਲੀ ਜਾਣਾ। ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਅੰਦਰ ਸਹਿਜੇ ਸਹਿਜੇ ਟਿਕਾਅ ਵਿੱਚ ਇਸ ਆਵਾਜ਼ ਨੂੰ ਸੁਣਦੇ ਰਹਿਣਾ, ਬੋਲਣਾ ਬੰਦ ਕਰਨਾ, ਧਿਆਨ ਨੂੰ ਅੰਦਰ ਲੈ ਕੇ। ਇਹ ਸਿਰਫ ਇਹ ਨਹੀਂ ਕਿ ਇਹਦੇ ਨਾਲ ਆਨੰਦ ਆਏਗਾ, ਇਹ ਸਿਰਫ ਇੱਕ ਕਲਾਸ ਵਾਂਗ ਜਿਵੇਂ ਬਾਅਦ ਵਿੱਚ ਤੁਸੀਂ ਲੰਬਾ ਕਰ ਸਕਦੇ ਹੋ, ਪਰ ਇਸ ਆਵਾਜ਼ ਨੂੰ ਅੰਦਰ ਦੁਹਰਾਉਂਦੇ ਰਹਿਣਾ, ਦੁਹਰਾਉਂਦੇ ਰਹਿਣਾ, ਇਕਾਂਤ ਵਿੱਚ ਚਲੇ ਜਾਣਾ ਔਰ ਮਹਿਸੂਸ ਕਰਨਾ ਆਪਣੀ ਅਣਹੋਂਦ ਨੂੰ ਕਿ ਮੈਂ ਹੈ ਹੀ ਨਹੀਂ। ਕੋਈ ਖਿਆਲ ਨਾ ਆਵੇ, ਕੋਈ ਵਿਚਾਰ ਨਾ ਆਵੇ, ਕੋਈ ਇਸ ਤਰ੍ਹਾਂ ਦਾ ਆਉਣਗੇ ਜ਼ਰੂਰ ਅਜੇ। ਇਹ ਨਹੀਂ ਕਿ ਪੰਜਾਂ ਮਿੰਟਾਂ ਵਿੱਚ ਇਹ ਹਟਣ ਵਾਲੀਆਂ ਗੱਲਾਂ ਨੇ, ਪਰ ਜੇ ਅਸੀਂ ਤੁਰਾਂਗੇ ਇੱਕ ਇੱਕ ਕਦਮ ਕਰਕੇ ਹਰ ਰੋਜ਼, ਪਹਿਲਾਂ ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ, ਤਾਂ ਇੱਕ ਦਿਨ ਇੰਨਾ ਆਨੰਦ ਗੁਰੂ ਸਾਹਿਬ ਦੀ ਕਿਰਪਾ ਨਾਲ ਆ ਸਕਦਾ ਹੈ ਕਿ ਫਿਰ ਬਾਹਰੋਂ ਕਿਸੇ ਮਨੋਰੰਜਨ ਦੀ ਕੋਈ ਲੋੜ ਨਹੀਂ ਰਹੇਗੀ, ਬਾਹਰੋਂ ਕਿਸੇ ਰਸ ਦੀ ਜ਼ਰੂਰਤ ਨਹੀਂ ਰਹੇਗੀ, ਕਿਉਂਕਿ ਸਰੀਰ ਦੇ ਵਿੱਚ ਹੀ ਬਾਬਾ ਫਰੀਦ ਸਾਹਿਬ ਵੀ ਪਹਿਲਾਂ ਤੇ ਉਹ ਗੁੜ ਖਾਂਦੇ ਰਹੇ, ਸ਼ੱਕਰ, ਫਿਰ ਛੱਡ ਦਿੱਤੀ। ਤਾਂ ਉਹਨਾਂ ਨੇ ਕਿਹਾ ਵੀ ਅੱਲਾ ਦਾ ਨਾਮ ਇੰਨਾ ਮਿੱਠਾ ਹੈ, ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਂਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਇਸ ਤਰ੍ਹਾਂ ਜਦੋਂ ਅਸੀਂ ਇਸ ਮਿਠਾਸ ਨੂੰ, ਆਨੰਦ ਨੂੰ ਪ੍ਰਾਪਤ ਕਰ ਲਵਾਂਗੇ ਤੇ ਫਿਰ ਅਸੀਂ ਕਹਿ ਸਕਦੇ ਹਾਂ ਵੀ ਅਸੀਂ ਸਿੱਖ ਬਣੇ ਹਾਂ, ਸਾਨੂੰ ਗੁਰੂ ਘਰੋਂ ਕੁਝ ਮਿਲਿਆ, ਅਸੀਂ ਕਿਸੇ ਆਨੰਦ ਨੂੰ ਪ੍ਰਾਪਤ ਕਰ ਲਿਆ। ਮੈਂ ਤੇ ਕਈ ਵਾਰੀ ਕਹਿਣਾ ਵੀ ਉਹ ਝੂਠਾ ਸ਼ਰਾਬ ਹੈ, ਨਸ਼ਾ, ਠੇਕੇ ਵਾਲੇ ਪਾਸੇ ਜਾਓ ਤੇ ਦੋ ਚਾਰ ਝੂਲਦੇ ਰਾਹ ਵਿੱਚ ਮਿਲਦੇ ਨੇ, ਅੱਖਾਂ ਚੜੀਆਂ। ਤੇ ਗੁਰਦੁਆਰਿਓਂ ਕੋਈ ਸਿੱਖ ਆਵੇ ਤੇ ਉਹਦੇ ਚਿਹਰੇ ਤੇ ਕੋਈ ਨਾ ਕੁਝ ਆਉਣਾ ਚਾਹੀਦਾ ਨਾ, ਇੱਥੋਂ ਵੀ ਪਤਾ ਲੱਗਣਾ ਚਾਹੀਦਾ ਵੀ ਗੁਰਦੁਆਰੇ ਹੋ ਕੇ ਆਇਆ ਹੈ। ਬਾਹਰ ਨਿਕਲੇ ਤੇ ਜਿਹਦੇ ਉੱਤੇ ਦ੍ਰਿਸ਼ਟੀ ਪੈ ਜਾਏ ਉਹ ਵੀ ਇੱਕ ਤਰ੍ਹਾਂ ਅੱਗੋਂ ਝੁੱਕ ਕੇ ਕਹੇ ਵੀ ਹੈ ਕੁਝ ਅੰਦਰ। ਇਹ ਤਾਂ ਹੋਣਾ ਜੇ ਅਸੀਂ ਇਹ ਸਿਮਰਨ ਕਰਾਂਗੇ, ਇਹ ਬੜਾ ਜ਼ਰੂਰ।